ਇਸ ਮਹੀਨੇ ਵਿੱਚ ਦੋ ਮਹੀਨੇ ਵਿੱਚ 9 ਵਾਰੀ ਚੈਂਪੀਅਨ ਤੋਂ ਚੈਂਪੀਅਨ ਓਵਰਾਲ ਚੈਂਪੀਅਨ ਜਿਹੜੇ ਆ ਬਿਤਾਫ ਦਿੱਤੇ ਆ ਅੱਜ ਵੀ ਜਿਹੜੇ ਇੱਕ ਕੋਚ ਹੁੰਦਾ ਆ ਉਹੋ ਹੀ ਤੁਹਾਨੂੰ ਪਤਾ ਸਾਰਾ ਕੋਈ ਉਹ ਹੀ ਕਿ ਜਿਵੇਂ ਇੱਕ ਮਦਰ ਆਪਣੇ ਬੱਚੇ ਦਾ ਧਿਆਨ ਰੱਖਦੀ ਆ ਭਾਈ ਨੇ ਉਦਾਂ ਮੇਰਾ ਧਿਆਨ ਬੱਛਾ ਇਹ ਚੰਗਤ ਨਾਲ ਥੈਂਕ ਯੂ ਦੋ ਵੇਦਾ। ਜੇ ਉਸਦੇ ਭਾਈ ਨੂੰ ਮੇਰੇ ਕੋਲ ਸ਼ਬਦ ਹੈ ਨਹੀਂ ਆ ਬਸ ਜਿਉਂਦੇ ਹੋਈ ਹੈ ਕਿ ਪਹਿਲੇ ਹੀ ਲਾ ਸਕਦੇ ਨਹੀਂ ਭਾਈ ਦੇ ਇਹੋ ਹੀ ਹੈ ਕਿ ਜਿੰਨਾ ਚਿਰ ਨੂੰ ਮੈਂ ਭਾਈ ਕਲ ਟੀਮ ਬਾਡੀ ਬਿਲਡਿੰਗ ਕਰਨਾ ਚਾਹੁੰਦਾ ਮੈਂ ਚਾਹੁੰਦਾ ਕਿ ਮੈਂ ਭਾਈ ਜਨਾਲ ਜੁੜਿਆ ਰਵਾਂ। ਬਾਡੀ ਬਿਲਡਿੰਗ ਕਿ ਕਿੱਥੋਂ ਤੱਕ ਜਾਣਾ ਚਾਹੀਦਾ ਜੇ ਕਿਹੜੀ ਸਟੇਜ ਤੱਕ ਮਡਣਾ ਚਾਹੀਦਾ। ਸਟੇਜ ਦੇ ਭਾਈ ਹਰ ਇੱਕ ਬਾਡੀ ਬਿਲਡਰ ਦਾ ਸੁਪਨਾ ਹੀ ਹੁੰਦਾ ਕਿ ਸਨ ਉਹ ਵੱਡ ਨੂੰ ਟੋਲਡ ਲੈ ਆਵੇ ਬਾਕੀ ਜਿੰਨਾ ਇੱਕ ਮੈਂ ਵੇਸ ਕਰੂੰਗਾ। ਏ वाई ਜੀ ਨੂੰ ਮੈਂ ਉਪਰ ਉੱਪਰ ਲੈ ਆਈ ਜਾਣਾ ਬਾਕੀ ਬੋਤਾ ਉਹ ਜਿਹੜਾ ਇਹ ਸ਼ੁਰੂ ਕਰਦਾ ਹੈ।ਾਰੇ ਮੇਰੇ ਦੋਸਤ ਜਿਹੜਾਾਰੇ ਸੁੱਤੇ ਹੀ ਮੇਰੇ ਮਦਰ ਇਨਫਾਟ ਤੋਂ ਕਿਹਾ ਸੀ ਕਿ ਮੇਰਾ ਕੋਚ ਮਰੇ ਲਈ ਜਾਗ ਰਿਹਾ ਹੈ ਉਹ ਮੈਨੂੰ ਜਾਗ ਜਾ ਕੇ ਕਹਿ ਰਿਹਾ ਕਿ ਆਪਣੇ ਮਤਲਬ ਪੋਜ਼ਿੰਗ ਕਰ। ਔਰ ਮੈਨੂੰ ਥੋੜਾ ਕੁ ਪ੍ਰੈਕਟਿਸ ਕਰਦੇ ਨਾਲ ਤੇ ਇੱਕ ਚੀਜ਼ ਦੱਸੀ ਕਿ ਟੀਲ ਦੇ ਉੱਤੇ ਸਿਰਫ ਆਪਣਾ ਫੇਸ ਤੇ ਉੱਤੇ ਸਮਾਈਲ ਰੱਖੀ ਆਪਣਾ ਬੈਂਕ ਬਾਕੀ ਰਿਜਲਟ ਕਿ ਹੋਏਗਾ ਨਹੀਂ ਪਤਾ। ਉਸਨੇ ਇੱਕ ਲੇਡੀ ਹੋ ਔਰ ਆਮ ਤੌਰ ਤੇ ਤਿਵਾਰਾਂ ਦੇ ਵਿੱਚ ਹੁੰਦਾ ਕਿ ਟਟਕੀਆਂ ਨੂੰ ਨਹੀਂ ਬਾਹਰ ਕੱਢਿਆ ਜਾਂਦਾ ਔਰ ਪੰਜਾਬੀ ਹੋਏ ਖੇਤਰ ਦੇ ਰਹਿਣ ਵਾਲੇ ਉਹ ਕਦੀ ਤਿਵਾਰ ਦੇ ਵਿੱਚ ਕਿਹੜਾ ਜਿਹਾ ਕੁਝ ਨਹੀਂ ਬਣਿਆ ਨਹੀਂ ਜਾਣਾ ਨਹੀਂ ਸਰ ਐਦਾਂ ਵੀ ਤੇ ਕਈ ਵਾਰੀ ਪ੍ਰੋਬਲਮਸ ਆਉਂਦੀ ਹੈ ਡਿਪਾਰਟਮੈਂਟ ਤੇ ਵੀ ਕਈ ਵਾਰੀ ਕੋਈ ਕਿਸੇਰਬਾਜੀ ਕਰੀ ਰਹੀ ਹੈ ਪਰ ਮੇਰੇ ਕੋਟੇ ਨੇ ਮੇਰਾ ਮਾਇਨੋ ਬੜਾ ਸ਼ਾਪ ਕਰਤਾ ਹੈ ਨਾ ਉਹਨੇ ਕਦੀ ਕੁੜੀਆਂ ਦੇ ਫਰਕ ਦੇਖਿਆ ਨਾ ਮੁੰਡਿਆਂ ਨੂੰ ਹਰ ਵੇਸ਼ਾ ਹੁੰਦਾ ਇੱਦਿਗੇ ਕਰ ਰਿਹਾ ਕਾਕੀਟੀਆਂ ਲੜਕੀਆਂ ਹੋਰ ਲੜਕੀਆਂ ਨੇ ਜਿਹੜੀਆਂ ਘਰਾਂ ਚ ਬੈਠੀਆਂ ਨੇ ਉਹਨਾਂ ਨੂੰ ਵੀ ਮੈਸੇਜ ਦੇਣਾ ਚਾਹੁੰਨਾ ਚਾਹੁੰਦਾ ਸਰ ਮੈਂ ਤੇ ਐਵੇਂ ਮੈਸੇਜ ਦਿੰਦੀ ਕਿ ਤੁਸੀਂ ਵੱਤ ਤੋਂ ਵੱਤ 2111 ਆਓ ਆਪਾਂ ਸੇਪਲ ਤੇ ਆਂਦੇ ਜਿਹੜਾ ਕੱਲ ਤੁਸੀਂ ਆਪਣੀ ਇੱਕ ਮੇਕਅਪ ਤੇ ਇੱਕ ਅੰਦਾਜ਼ ਇੱਕ ਛੋੜਾ ਬੋਤਾ ਕੋਈ ਬਾਡੀ ਤੋਂ ਸੇ ਲਗਾਓ ਤਾਂ ਮਜ਼ਾ ਆਏਗਾ ਬਾਡੀ ਬਿਲਡਿੰਗ ਮੁਕਾਬਲੇ ਦੇ ਵਿੱਚ ਚੈਂਪੀਅਨ ਟੂ ਚੈਂਪੀਅਨ ਖਿਤਾਬ ਹਾਸਲ ਕਰਨ ਵਾਲੇ ਆਸੂ ਸ਼ਰਮਾ ਔਰ ਨਾਲ ਇਹਨਾਂ ਦੇ ਬਬੀਤਾ ਜੀ ਜਿਹੜੇ ਕੈਨੇਡਾ ਦੇ ਵਿਨੀਪੈਗ ਤੋਂ ਜਿਹੜੇ 골ਡ ਮੈਡਲਿਸਟ ਵੀ ਨੇ ਤਾਂ ਅੱਜ ਇੱਥੇ ਪਹੁੰਚੇ ਨੇ ਉਹਨਾਂ ਦਾ ਸ਼ਾਨਦਾਰ ਸਵਾਗਤ ਵੀ ਕੀਤਾ ਗਿਆ ਕੇਕ ਕੱਟਿਆ ਗਿਆ ਔਰ ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ ਸਰ ਆਪਣਾ ਨਾਮ ਦੱਸੋ ਔਰ ਆਪਣੀ ਜਿਹੜੀ ਤੁਸੀਂ ਉਪਲਬਧੀ ਹਾਸਲ ਕੀਤੀ ਹੈ ਉਹਦੇ ਬਾਰੇ ਦੱਸੋ ਮੇਰਾ ਨਾਮ ਭਾਈ ਆਸ਼ੂ ਸ਼ਰਮਾ ਹੈ ਤੇ ਮੈਂ ਇਸ ਵਾਰੀ ਆਪਣੇ ਇਸ ਮਹੀਨੇ ਦੇ ਵਿੱਚ ਦੋ ਮਹੀਨੇ ਦੇ ਵਿੱਚ 9 ਵਾਰੀ ਚੈਂਪੀਅਨ ਟੂ ਚੈਂਪੀਅਨ ਓਵਰਆਲ ਚੈਂਪੀਅਨ ਜਿਹੜੇ ਖਿਤਾਬ ਜਿੱਤੇ ਆ ਤੇ ਉਹ ਮੈਂ ਭਾਈ ਦੇ ਅੰਡਰ ਗਾਈਡੈਂਸ ਦੇ ਵਿੱਚ ਜਿੱਤੇ ਆ ਇਹ ਕਿੱਥੇ ਜਿਹੜੇ ਚੈਂਪੀਅਨਸ਼ਿਪ ਹੋਈ ਸੀਗੀ ਜਿੱਥੇ ਤੁਸੀਂ ਜਿੱਤੇ ਹੋ ਇਹ ਭਾਈ ਪੂਰੇ ਪੰਜਾਬ 'ਚ ਅਲੱਗ-ਅਲੱਗ ਜਗ੍ਹਾ ਤੇ ਹੋਈਆਂ ਜਿਵੇਂ ਮਲੇਰਕੋਟਲਾ ਹੋਰ ਵੀ ਆਪਣੇ ਹਾਂ ਦੀ ਅੰਮ੍ਰਿਤਸਰ ਦੇ ਵਿੱਚ ਵੀ ਇਹੀ ਬਲੰਦਰ ਮਤਲਬ ਅਲੱਗ-ਅਲੱਗ ਜਗ੍ਹਾ ਤੇ ਹੋਈਆਂ ਤੇ ਉੱਥੇ ਮੈਂ 9 ਚੈਂਪੀਅਨਸ਼ਿਪ ਖੇਡੀਆਂ ਤੇ ਨੌਵਾਂ ਚੋਂ ਹੀ ਮੈਂ ਓਵਰਆਲ ਚੈਂਪੀਅਨ ਬਣਿਆ ਕਿੰਨੇ ਟਾਈਮ ਦੇ ਵਿੱਚ ਹੋਇਆ ਇਹ ਇਹ ਸਰ ਮੈਂ 2 ਮਹੀਨੇ ਦੇ ਵਿੱਚ ਹੀ ਆਪਣੇ ਜਿਹੜੀ ਇਹ ਚੀਜ਼ ਕੀਤੀਆਂ ਕਿੰਨਾ ਟਾਈਮ ਤੁਸੀਂ ਟ੍ਰੇਨਿੰਗ ਲਈ ਹੈ ਇਥੋਂ ਟ੍ਰੇਨਿੰਗ ਮੈਨੂੰ ਭਾਈ ਨਾਲ ਜੁੜੇ ਨੂੰ 6 ਮੰਥ ਹੋ ਗਏ ਆ ਬਟ ਮੈਂ ਜਿਹੜੀ ਆ ਆਪਣੀ ਪ੍ਰੈਪ ਹੀ ਮੈਂ ਜਨਵਰੀ ਮੰਸ ਤੋਂ ਪ੍ਰੈਕਟ ਸ਼ੁਰੂ ਕੀਤੀ ਸੀ ਤੇ ਮੈਂ ਹੁਣ 16 ਤਰੀਕ ਨੂੰ ਫਿਰ ਆਫ ਕਰਤਾ ਹੈ ਦੋ ਮਹੀਨੇ ਦੇ ਵਿੱਚ ਜਿੰਨੇ ਵੀ ਮੈਂ 9 ਟਾਈਟਲ ਜਿੱਤੇ ਆ 9 ਕੰਪੀਟੀਸ਼ਨ ਜਿੱਤੇ ਦੋ ਇਸ ਅਚੀਵਮੈਂਟ ਤੋਂ ਬਾਅਦ ਕਿਦਾਂ ਦੀ ਫੀਲਿੰਗ ਆਉਂਦੀ ਹੈ ਕਿਦਾਂ ਦੀ ਖੁਸ਼ੀ ਆ ਮਾਨਸ ਜੀ ਭਾਈ ਬਹੁਤ ਖੁਸ਼ੀ ਹੋ ਰਹੀ ਆ ਮਤਲਬ ਕਿ ਮੈਂ ਜਿੰਨੇ ਵੀ ਕੰਪੀਟੀਸ਼ਨ ਖੇਡੇ ਆ ਭਾਈ ਇੱਕ ਟਾਈਮ ਹੀ ਹੈ ਕਿ ਜਦੋਂ ਮੈਂ ਭਾਈ ਦੇ ਅੰਡਰ ਨਹੀਂ ਹੀ ਕਰਦਾ ਤੇ ਮੈਂ ਅੰਮ੍ਰਿਤਸਰ ਪੰਜਾਬ ਚੋਂ ਵੀ ਪੁਲਿਸ ਜਿਹੜੀ ਹੀ ਮੇਰੀ ਕਿਤੇ ਸੈਕਿੰਡ ਆ ਜਾਂਦੀ ਸੀ ਕਿ ਤੇ ਥਰਡ ਆ ਜਾਂਦੀ ਸੀ ਅਰ ਭਾਈ ਦੇ ਨਾਲ ਜੁੜਨ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਬੋਡੀ ਬਿਲਡਿੰਗ ਦੀ ਐਕਸਰਸਾਈਜ਼ ਜਿਹੜੀ ਆ ਉਹ ਕਿੱਦਾਂ ਕਰਨੀ ਚਾਹੀਦੀ ਹੈ ਕਿੱਦਾਂ ਡਿਸਿਪਲਨ 'ਚ ਰਹਿਣਾ ਚਾਹੀਦਾ ਹੈ ਤੇ ਭਾਈ ਦੀ ਅੰਡਰ ਰਹਿ ਕੇ ਮੈਂ ਆਪਣੇ ਜਿਹੜੇ ਨੌ ਕੰਪੀਟੀਸ਼ਨ ਜਿੱਤੇ ਆ ਦੇ ਬਹੁਤ ਮਾਣ ਵਾਲੀ ਗੱਲ ਹੈ ਆ ਤੇ ਭਾਈ ਨੂੰ ਵੀ ਬਹੁਤ ਪ੍ਰਾਊਡ ਫੀਲ ਕਰਾਇਆ ਮੈਂ ਕਿਉਂਕਿ ਜਿਹੜੇ ਇੱਕ ਕੋਚ ਹੁੰਦਾ ਆ ਉਹੋ ਹੀ ਤੁਹਾਨੂੰ ਪਤਾ ਸਾਰਾ ਕੁਝ ਹੋਏ ਕਿ ਜਿਵੇਂ ਇੱਕ ਮਦਰ ਆਪਣੇ ਬੱਚੇ ਦਾ ਧਿਆਨ ਰੱਖਦੀ ਨਾ ਭਾਈ ਨੇ ਉਦਾਂ ਮੇਰਾ ਧਿਆਨ ਰੱਖਿਆ ਤੇ ਸਭ ਤੋਂ ਜ਼ਿਆਦਾ ਖੁਸ਼ੀ ਤੇ ਚਲੋ ਭਾਈ ਨੂੰ ਹੀ ਹੋਣੀ ਚਾਹੀਦੀ ਹੈ ਕਿਉਂਕਿ ਭਾਈ ਦੇ ਅੰਡਰ ਹੀ ਮੈਂ ਸਾਰਾ ਕੁਝ ਜ ਕਿਹੜੇ ਸ਼ਬਦਾਂ ਦੇ ਨਾਲ ਥੈਂਕ ਯੂ ਕਹੋਗੇ ਇਹਨਾਂ ਦਾ ਸਰ ਤੇ ਭਾਈ ਹੁਣ ਮੇਰੇ ਕੋਲ ਸ਼ਬਦ ਹੈਗੇ ਨਹੀਂ ਆ ਬਸ ਸਿਰ ਉਦੇਹੀ ਹੈ ਕਿ ਪਹਿਲੀ ਹੱਥੀ ਲਾ ਸਕਨੇ ਭਾਈ ਦੇ ਇਹੋ ਹੀ ਹੈ ਕਿ ਜਿੰਨਾ ਚਿਰ ਵੀ ਮੈਂ ਭਾਈ ਮਤਲਬ ਜੀਮ ਬਾਡੀ ਬਿਲਡਿੰਗ ਕਰਨਾ ਚਾਹੁੰਦਾ ਮੈਂ ਚਾਹੁੰਦਾ ਕਿ ਮੈਂ ਭਾਈ ਦੇ ਨਾਲ ਜੁੜਿਆ ਰਹਾ ਮਾਂ ਇਹ ਜਦਨ ਚਲੋ ਆਪਾਂ ਮਤਲਬ ਭਾਜੀ ਜਾਂ ਮੈਰਿਜ ਕੋਈ ਵੀ ਇਹਦੇ ਉਦੋਂ ਮੈਂ ਇਹ ਕਿ ਬਾਡੀ ਬਿਲਡਿੰਗ ਹੀ ਛੱਡ ਦੇਣੀ ਹੈ ਕਿ ਜਦਨ ਭਾਈ ਨਾਲ ਜਾਂ ਇਹ ਵੀ ਆਪਣੀ ਤੇ ਹੋ ਗਿਆ ਇਹ ਹੈ ਕਿ ਮੈਂ ਸਾਰੀ ਉਮਰ ਭਾਈ ਨਾਲ ਹੀ ਜੁੜ ਕੇ ਬਾਡੀ ਬਿਲਡਿੰਗ ਕਰਨਾ ਚਾਹੁੰਦਾ ਆ ਅਸ਼ੋ ਜੀ ਕਿੰਨਾ ਕੁ ਟਾਈਮ ਤੁਹਾਨੂੰ ਜਿਹੜਾ ਇਹਦੀ ਜਿਹੜੀ ਟ੍ਰੇਨਿੰਗ ਜਿਹ ਟ੍ਰੇਨਿੰਗ ਭਾਈ ਮੈਂ ਮਤਲਬ ਦੋ ਟਾਈਮ ਕਰਦਾ ਹਾਂ ਸਵੇਰ ਵੀ ਸ਼ਾਮ ਨੂੰ ਇਹ ਮਤਲਬ ਇਹ ਕਿ ਮਤਲਬ ਜਿਹੜਾ ਸਵੇਰ ਵਾਲਾ ਸੈਕਸ਼ਨ ਹੀ ਉਹਦੇ ਚ ਵੀ ਮੈਂ ਡੇਢ ਤੋਂ 2 ਘੰਟੇ ਕਰਦਾ ਰਿਹਾ ਐਸੇ ਹੀ ਦੀ ਸ਼ਾਮ 2:3 ਤੋਂ 3 ਘੰਟੇ ਕਰਦਾ ਰਿਹਾ ਬਟ ਇਹ ਆ ਕਿ ਸਭ ਤੋਂ ਔਖਾ ਨਹੀਂ ਭਾਈ ਹੈ ਕਿ ਡਾਈਟ ਤੇ ਰਹਿਣਾ ਜਿਹੜਾ ਇਹ ਭਾਈ ਮਤਲਬ ਜਿੱਦਾਂ ਦੱਸਦੇ ਆ ਕਿ ਬਹੁਤ ਹੀ ਟਾਫੀ ਹੈ ਜਿਹੜਾ ਡਾਈਟ ਤੇ ਰਹਿ ਕੇ ਕਰਨਾ ਪੈਂਦਾ ਆ ਵਾਟਰ ਆਪਾਂ ਦੋ ਦੋ ਤਿੰਨ ਦਿਨ ਪਾਣੀ ਨਹੀਂ ਪੀਂਦੇ ਫਿਰ ਜਿਹੜਾ ਸਾਲਟ ਆ ਉਹਨੂੰ ਆਫ ਕਰਨਾ ਪੈਂਦਾ ਕਿ ਮੈਂ ਭਾਈ ਮਤਲਬ 60 ਡੇਸ ਦੀ ਜੇ ਮੈਂ ਤਿਆਰੀ ਕੀਤੀ ਆ ਇਮਾਨ ਜੀ 60 ਡੇ ਦੇ ਵਿੱਚ ਪੰਜ ਜਾਂ ਛੇ ਦਿਨ ਸਾਲਟ ਖਾਦਾ ਹੋਊਗਾ ਬਾਕੀ ਦਿਨਾਂ ਬਿਨਾ ਸਾਲਟ ਪੀ ਰਿਆ ਆ ਮੇਰਾ ਨਮਕ ਤਾਂ ਵੱਲੇ ਬਹੁਤ ਓਕੀ ਗੇਮ ਆ ਬੋਡੀ ਬਿਲਡਿੰਗ ਦੇ ਵਿੱਚ ਕਿੱਥੋਂ ਤੱਕ ਜਾਣਾ ਚਾਹੁੰਦੇ ਜੇ ਕਿਹੜੀ ਸਟੇਜ ਤੱਕ ਪਹੁੰਚਣਾ ਚਾਹੁੰਦੇ ਹੋ ਸਟੇਜ ਦੇ ਭਾਈ ਹਰ ਇੱਕ ਬੋਡੀ ਬਿਲਡਰ ਦਾ ਸੁਪਨਾ ਇਹ ਹੁੰਦਾ ਕਿ ਚਲੋ ਵਰਲਡ ਜੋ ਗੋਲਡ ਲੈ ਆਵੇਂ ਬਾਕੀ ਜਿੰਨਾ ਮੈਂ ਮਿਹਨਤ ਕਰੂੰਗਾ ਤੇ ਵਾਈ ਗੁਰੂ ਨੇ ਤੁਹਾਨੂੰ ਪਤਾ ਉਸ ਤੱਕ ਲੈ ਹੀ ਜਾਣਾ ਬਾਕੀ ਉਹ ਸਭ ਦਾ ਜਿਹੜਾ ਆਸ਼ੀਰਵਾਦ ਚਾਹੀਦਾ ਜੀ ਤਾਂ ਬਿਲਕੁਲ ਇੱਥੇ ਬਬੀਤਾ ਜੀ ਵੀ ਨਾਲ ਨੇ ਜਿਹੜੇ ਕੈਨੇਡਾ ਦੇ ਵਿੱਚ ਵਿਨੀਪੈਗ ਜਿਹੜੇ ਮੁਕਾਬਲੇ ਹੋਏ ਨੇ ਉੱਥੋਂ 골ਡ ਮੈਡਲਿਸਟ ਵੀ ਨੇ ਤੁਹਾਡਾ ਅੱਜ ਇਥੇ ਸ਼ਾਨਦਾਰ ਸਵਾਗਤ ਕੀਤਾ ਗਿਆ ਜੀ ਕੀ ਕਹੋਗੇ थैंक यू so much ਸਾਰਿਆਂ ਦਾ ਸਭ ਤੋਂ ਪਹਿਲੇ ਤਾਂ ਮੇਰੇ ਲਈ ਮੇਰਾ ਕੋਚ ਜੀ ਆ ਉਹਨਾਂ ਨੇ ਸਾਨੂੰ ਇੱਕ ਸਰਪ੍ਰਾਈਜ਼ ਦਿੱਤਾ ਉਹਦੇ ਲਈ ਮੈਂ ਬਹੁਤ ਬਹੁਤ ਮਤਲਬ ਮਤਲਬ ਮੇਰੇ ਲਈ ਸ਼ਬਦ ਨਹੀਂ ਆਉਣਾ ਪਰ ਮੈਂ ਜੋ ਵੀ ਹਾਂ ਅੱਜ ਕਿੱਥੇ ਹਾਂ ਕਿੰਨੇ ਦੀ ਵਜਾ ਦੇ ਨਾਲ ਬੀਤਾ ਜੀ ਜਦੋਂ ਉੱਥੇ ਤੁਹਾਨੂੰ 골ਡ ਮੈਡਲਿਸਟ ਜਦੋਂ ਤੁਸੀਂ ਉੱਥੇ ਡਿਕਲੇਅਰ ਹੋਏ ਹੋ ਕਿ ਤੁਸੀਂ ਜਿੱਤ ਲਿਆ ਤੇ ਫਿਰ ਕਿਦਾਂ ਦਾ ਪਰਿਵਾਰ ਦੇ ਵਿੱਚ ਜਾਂ ਤੁਹਾਡੇ ਚ ਖੁਸ਼ੀ ਹੈ ਇੱਥੇ ਲੱਗ ਮੈਨੂੰ ਆਪਣੇ ਆਪ ਤੇ ਰੋਣਾ ਆ ਰਿਹਾ ਹੈ ਕਿ ਮੈਂ ਹੁਣ ਕੋਚ ਨੂੰ ਕੀ ਕਵਾਂ ਕਿ ਮੈਂ ਜਿੱਤ ਗਈ ਆ ਪਰ ਉਸ ਟਾਈਮ ਤੇ ਵੀ ਮੈਂ ਸਾਇਲੈਂਟ ਸੀ ਕਿਉਂਕਿ ਇੱਕ ਰਾਤ ਪਹਿਲੇ ਵੀ ਗੱਲ ਆ ਸਾਰਾ ਮਤਲਬ ਸਾਰੇ ਮੇਰੇ ਦੋਸਤ ਵਗੈਰਾ ਸਾਰੇ ਸੁੱਤੇ ਸੀ ਮੇਰੇ ਮਦਰ ਫਾਦਰ ਕੱਥੇ ਸੁੱਤੇ ਸੀ ਸਿਰ ਮੇਰਾ ਕੋਚ ਮੇਰੇ ਲਈ ਜਾਗ ਰਿਹਾ ਹੈ ਔਰ ਮੈਨੂੰ ਜਾਗ ਜਾ ਕੇ ਕਹਿ ਰਿਹਾ ਕਿ ਆਪਣੀ ਮਤਲਬ ਪੋਜ਼ਿੰਗ ਕਰ ਔਰ ਮੈਨੂੰ ਥੋੜਾ ਕਪੜਾ ਆਖੀ ਕੰਦੇ ਨਾਲ ਸਿਰਫ ਇੱਕ ਚੀਜ਼ ਦੱਸੀ ਸੀ ਕਿ ਸਟੇਜ ਤੇ ਉੱਤੇ ਸਿਰਫ ਆਪਣਾ ਫੇਸ ਤੇ ਉੱਤੇ ਸਮਾਈਲ ਲੱਗੀ ਆਪਣਾ ਬੈਸਟ ਨਹੀਂ ਬਾਕੀ ਰਿਜ਼ਲਟ ਜੋ ਹੋਏਗਾ ਦੇਖੀ ਜਾਊਗਾ ਕਿੰਨਾ ਟਾਈਮ ਤੁਸੀਂ ਟ੍ਰੇਨਿੰਗ ਲਈ ਹੋ ਇਥੋਂ ਦੇ ਸਟੂਡੈਂਟ ਰਹੇ ਹੋ ਮੈਨੂੰ ਭਾਈ ਦੇ ਨਾਲ ਜੁੜੇ 2 ਸਾਲ ਤੋਂ ਵੱਧ ਹੀ ਹੋ ਗਏ ਆ ਲੇਕਿਨ ਜਿਹੜੀ ਅਸਲੀ ਟ੍ਰੇਨਿੰਗ ਸ਼ੁਰੂ ਹੋਈ ਹੈ ਉਹ 1.5 ਸਾਲ ਹੋ ਗਿਆ ਹੈ ਔਰ ਜਿਹੜਾ ਮਤਲਬ ਟ੍ਰੇਨਿੰਗ ਦਾ ਇੱਕ ਪੀਰੀਅਡ ਸੀਗਾ ਉਹ ਮੈਨੂੰ ਪਤਾ ਹੈ ਕਿ ਇਹਨਾਂ ਨੇ ਇੱਕ ਕੋਚ ਬਤੌਰ ਇੱਕ ਪਿਤਾ ਇਹਨਾਂ ਨੂੰ ਮੈਂ ਬਾਪੂ ਜੀ ਕਹਿੰਦੀ ਆ ਤੇ ਇੱਕ ਮਦਰ ਇੱਕ ਫਾਦਰ ਸਭ ਦਾ ਰੋਲ ਇਹਨਾਂ ਨੇ ਬਹੁਤ ਖੂਬੀ ਤਰੀਕੇ ਨਾਲ ਪਲੇ ਕੀਤਾ ਮੇਰੇ ਨਾਲ ਉਸੇ ਇੱਕ ਲੇਡੀ ਹੋ ਔਰ ਆਮ ਤੌਰ ਤੇ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਵੀ ਲੜਕੀਆਂ ਨੂੰ ਨਹੀਂ ਬਾਹਰ ਜਾਣ ਦਿੱਤਾ ਜਾਂਦਾ ਔਰ ਪੰਜਾਬੀ ਹੋਏ ਇਸ ਖੇਤਰ ਦੇ ਰਹਿਣ ਵਾਲੇ ਉਹ ਕਦੀ ਪਰਿਵਾਰ ਦੇ ਵਿੱਚ ਇਹੋ ਜਿਹਾ ਕੁਝ ਨਹੀਂ ਬਣਿਆ ਵੀ ਨਹੀਂ ਜਾਣਾ ਆਪਾਂ ਨਹੀਂ ਸਰ ਐਦਾਂ ਦੀ ਤੇ ਕਈ ਵਾਰੀ ਪ੍ਰੋਬਲਮਸ ਆਉਂਦੀ ਹੈ ਡਿਪਾਰਟਮੈਂਟ ਦੇ ਵਿੱਚ ਵੀ ਕਈ ਵਾਰੀ ਕੋਈ ਟਿੱਕਚਰ ਬਾਜੀ ਕਰੀ ਹੁੰਦਾ ਹੈ ਪਰ ਮੇਰੇ ਕੋਚ ਨੇ ਮੇਰਾ ਮਾਈਂਡ ਬੜਾ ਸ਼ਾਰਪ ਕਰਤਾ ਹੈ ਨਾ ਉਹਨਾਂ ਨੇ ਕਦੀ ਕੁੜੀਆਂ ਕੇ ਫਰਕ ਦੇਖਿਆ ਨਾ ਮੁੰਡਿਆਂ ਨੇ ਹਮੇਸ਼ਾ ਮੈਂ ਐਡਾ ਹੀ ਡੀਲ ਕਰਦੇ ਆ ਜੇਦੋਂ ਮੈਨੂੰ ਕੁੜੀਆਂ ਵਰਗੀ ਕੋਈ ਗੱਲ ਹੁੰਦੀ ਹੈ ਤੇ ਮੈਨੂੰ ਕੁੜੀ ਬਣ ਜਾਂਦੇ ਜੇਦੋਂ ਮੁੰਡਿਆਂ ਵਰਗੀ ਗੱਲ ਹੁੰਦੀ ਔਰ ਮੈਂ ਪ੍ਰਮਾਤਮਾ ਤੋਂ ਸ਼ੁਕਰਗੁਜ਼ਾਰ ਆ ਕਿ ਮੇਰੇ ਜਿਹੜੇ ਕੋਚ ਹਨ ਉਹਨਾਂ ਦੇ ਫਾਦਲ ਤਾਂ ਵੀ ਬਹੁਤ ਐਂਟੀਕ ਪੀਸ ਆ ਹਾਂਜੀ ਤੇ ਮਤਲਬ ਮੇਰੀ ਜ਼ਿੰਦਗੀ ਦੇ ਵਿੱਚ ਇਹਨਾਂ ਦਾ ਬਹੁਤ ਬਹੁਤ ਰੋਲ ਆ ਜੋ ਬਹੁਤ ਮਤਲਬ ਇਸਕਾ ਅਲੱਗ ਹੀ ਕੋਲ ਮਿਕਾ ਦਿੰਦਾ ਮੇਰੀ ਜ਼ਿੰਦਗੀ ਨੂੰ ਇੱਕ ਨਵੇਂ ਨਿਖਾਰ ਹੀ ਦਿੱਤਾ ਹੈ ਮੇਰੀ ਸੋਚ ਬਦਲ ਗਈ ਯਾਰ ਪਹਿਲਾਂ ਵੀ ਮੈਂ ਇੱਕ ਸਪੋਰਟਸਮੈਨ ਰਹਾ ਲੇਕਿਨ ਜਿਹੜੀ ਹੁਣ ਬਾਡੀ ਬਿਲਡਿੰਗ ਇੱਕ ਬਹੁਤ ਟਫ ਗੇਮ ਆ ਬਹੁਤ ਜ਼ਿਆਦਾ ਖਾਸਸੇ ਕੁਰੀਆਂ ਵਾਸਤੇ ਤੇ ਉਹਦੇ ਲਈ ਤਾਂ ਮੇਰਾ ਦਿਮਾਗ ਹੁਣ ਅਲੱਗ ਹੀ ਇੱਕ ਜ਼ੋਨ 'ਚ ਚਲਾ ਗਿਆ ਹੈ ਮਤਲਬ ਬਧੀਆ ਮੈਂ ਬਹੁਤ ਲੰਬੇ ਟਾਈਮ ਦਾ ਕਿਸ ਬੋਡੀ ਬਿਲਡਿੰਗ ਅਕੀ ਲੈ ਕੇ ਜਾਣਾ ਚਾਹੁੰਦੀ ਹਾਂ ਤੁਸੀਂ ਸਰਵਿਸ ਵੀ ਕਰਦੇ ਹੋ ਜੀ ਬਿਲਕੁਲ ਮੈਂ ਪੂਰੀ ਡਿਪਾਰਟਮੈਂਟ ਦੇ ਵਿੱਚ ਆ ਕੇ ਨਹੀਂ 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 ਮੈਂ ਜਨਤੌਰ ਤੇ ਪਰਤੀ ਹਾਂ ਉਸ ਤੋਂ ਬਾਅਦ ਮੈਂ ਡਿਪਾਰਟਮੈਂਟ ਤੇ ਆ ਕੇ ਜੀਮ ਸ਼ੁਰੂ ਕੀਤੀ ਹੈ ਬਾਕੀ ਜਿਹੜੀਆਂ ਲੜਕੀਆਂ ਹੋਰ ਲੜਕੀਆਂ ਨੇ ਜਿਹੜੀਆਂ ਘਰਾਂ 'ਚ ਬੈਠੀਆਂ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਰ ਮੈਂ ਤੇ ਐਹੀ ਮੈਸੇਜ ਦੂੰਗੀ ਕਿ ਤੁਸੀਂ ਵੱਧ ਤੋਂ ਵੱਧ ਜਿਮ वगैरह ਆਓ ਆਪਣੀ ਸਿਹਤ ਵੱਲ ਧਿਆਨ ਦਿਓ ਜਿਹੜਾ ਪੈਸਾ ਤੁਸੀਂ ਆਪਣੀ ਮੇਕਅਪ ਤੇ ਖਰਚ ਕਰਦੇ ਥੋੜਾ ਬਹੁਤ ਆਪਣੀ ਬੋਡੀ ਤੇ ਉੱਤੇ ਲਗਾਓ ਤੁਹਾਨੂੰ ਮਜ਼ਾ ਆਏਗਾ ਔਰ ਵੈਸੇ ਵੀ ਜਿਮ ਦੇ ਵਿੱਚ ਲੋਹਾ ਕੁੱਟਣ ਦੇ ਤੇ ਮਜ਼ਾ ਹੀ ਕੁਝ ਹੋ ਰਿਹਾ ਹੈ ਤੇ ਮੈਂ ਤੇ ਉਹਨਾਂ ਨੂੰ ਇਹੋ ਕਹੂੰਗੀ ਕਿ ਜਿਮ ਤੇ ਆ ਕੇ ਇੱਕ ਵਾਰੀ ਜਿਮ ਦੀ ਮਸ਼ੀਨਾਂ ਦੇ ਨਾਲ ਔਰ ਆਪਣੇ ਕੋਚ ਦੇ ਨਾਲ ਥੋੜਾ ਜਿਹਾ ਇਸ ਪਿਆਰ ਦਿਖਾਓ ਉਹ ਤੁਹਾਨੂੰ ਬਹੁਤ ਜ਼ਿਆਦਾ ਆਉਟਪੁੱਟ ਦੇਗਾ ਆਪਣੇ ਪਿੰਡ ਬਾਰੇ ਆਪਣਾ ਕਿੱਥੋਂ ਦੇ ਰਹਿਣ ਵਾਲੇ ਹੋ ਤੁਸੀਂ ਸਿਰ ਮੈਂ ਬੇਸਿਕਲੀ ਉਤਰਾਖੰਡ ਕੋ ਬਿਲੋਂਗ ਕਰਦਾ ਹਾਂ ਲੇਕਿਨ ਮੇਰੇ ਫਾਦਰ ਸਾਹਿਬ ਮੇਰੇ ਮਦਰ ਇੱਥੇ ਸਰਵਿਸ ਕਰਦੇ ਸੀਗੇ ਤੇ ਮੈਂ ਪੰਜਾਬ ਪੁਲਿਸ ਤੇ ਪਰ ਕਈ ਵਾਰੀ ਸਟੱਡੀ ਇੱਧਰ ਦੀ ਹੈ ਤੇ ਬਾਕੀ ਮੇਰਾ ਜੋ ਵੀ ਆ ਹੁਣ ਸਿਰਫ ਮੈਂ ਇਥੋਂ ਜੋ ਲਿਤਾ ਮੈਂ ਇਥੋਂ ਹੀ ਲਿਤਾ ਪੰਜਾਬ ਦੇ ਲਿਤਾ ਠੀਕ ਹੈ ਤਾਂ ਬਿਲਕੁਲ ਆਸ਼ੂ ਜੀ ਤੁਹਾਡੇ ਨਾਲ ਵੀ ਗੱਲ ਕਰਨੀ ਚਾਹਾਂਗੇ ਕਿ ਵੀ ਤੁਹਾਡਾ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ ਤੇ ਇੱਥੇ ਆਉਣਾ ਕਿੱਦਾਂ ਆਇਆ ਮੈਂ ਇੱਥੇ ਆਉਂਦਾ ਮੈਂ ਆ ਜੀ ਅੰਮ੍ਰਿਤਸਰ ਤੋਂ ਇੱਥੇ ਤੋਂ ਹੀ ਬਿਲੋਂਗ ਕਰਦਾ ਆ ਤੇ ਮੈਂ ਇਸ ਤਰ੍ਹਾਂ ਹੀ ਕੋਈ ਚੈਂਪੀਅਨਸ਼ਿਪ ਤੇ ਹੀ ਭਾਈ ਉਹਨਾਂ ਨੂੰ ਵੇਖਿਆ ਸੀ ਤੇ ਪਾਈ ਨੇ ਜਿੰਨੇ ਵੀ ਆਪਣੇ ਪਲੇਅਰ ਤਿਆਰ ਕੀਤੇ ਆ ਮਤਲਬ ਉਹਨਾਂ ਦੀ ਕੰਡੀਸ਼ਨ ਹੈ ਮਤਲਬ ਜਿੰਨੇ ਵੀ ਭਾਈ ਨੇ ਪਲੇਅਰ ਉਹ ਚੈਂਪੀਅਨ ਹੀ ਰਹੇ ਆ ਫਿਰ ਉਸ ਦੇ ਰਿਕਾਰਡਿੰਗ ਦੇ ਤਰ੍ਹਾਂ ਮੇਰੀ ਭਾਈ ਨਾਲ ਕੰਪੀਟੀਸ਼ਨ ਤੇ ਵੀ ਇੱਕ ਦਿਨ ਗੱਲ ਹੋਈ ਫਿਰ ਭਾਈ ਨਾਲ ਮੇਰਾ ਨੰਬਰ ਐਕਸਚੇਂਜ ਹੋਇਆ ਤੇ ਫਿਰ ਮੈਂ ਭਾਈ ਨਾਲ ਗੱਲ ਕਰਕੇ ਫਿਰ ਭਾਈ ਨੂੰ ਕੁਝ ਮੈਨਸ਼ਨ ਕੀਤੀ ਤਾਂ ਬਿਲਕੁਲ ਇੱਥੇ ਜਿਮ ਦੇ ਜਿਹੜੇ ਮਾਲਕ ਨੇ ਔਰ ਇਹਨਾਂ ਦੇ ਟ੍ਰੇਨਰ ਨੇ ਰਣਵੀਰ ਸਿੰਘ ਉਹਨਾਂ ਦੇ ਨਾਲ ਵੀ ਗੱਲ ਕਰਦੇ ਆ ਸਰ ਬੜਾ ਤੁਹਾਡਾ ਥੈਂਕ ਯੂ ਕੀਤਾ ਜਾ ਰਿਹਾ ਜੀ ਤੁਹਾਡੇ ਸਟੂਡੈਂਟਸ ਵੱਲੋਂ ਜਿਲ੍ਹੇ ਦੇ ਸਾਰੇ ਮਸਤੀਕਾਲ ਜੀ ਬਹੁਤ ਬਹੁਤ ਧੰਨਵਾਦ ਸਾਰੇ ਤੇਰੇ ਆਪਣੇ ਵੀਡੀਓ ਦੇ ਮੈਂਬਰ ਸਾਰੇ ਪਹੁੰਚ ਨੇ ਪਹੁੰਚਿਆ ਅ ਬਾਕੀ ਜੀ ਬੜੀ ਮਾਨ ਵਾਲੀ ਗੱਲ ਹੈ ਜੀ ਅੱਜ ਦਾ ਜਿਹੜਾ ਯੂਥ ਹੈ ਤੁਹਾਨੂੰ ਵੀ ਪਤਾ ਹੈ ਕਿ ਨਸ਼ਿਆਂ ਦੇ ਵਿੱਚ ਕਿੰਨਾ ਕਿਉਂਕਿ ਮੈਂ ਇਹ ਦੇਖਦਾ ਰੋਜ਼-ਰੋਜ਼ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਲੈ ਕੇ ਆਉਂਦੇ ਜਿਹੜੇ ਨਸ਼ਿਆਂ 'ਚ ਲੱਗੇ ਹੋਏ ਨੇ ਉਹਨਾਂ ਨੂੰ ਕਹਿੰਦੇ ਆ ਕਿ ਉਹਨਾਂ ਨੂੰ ਸੁਧਾਰੋ ਜਾਂ ਇਹਨਾਂ ਨੂੰ ਜਿੰਮ ਵੱਲ ਲਾਓ ਤੇ ਇਸੇ ਚੀਜ਼ ਨੂੰ ਲੈ ਕੇ ਮੈਂ ਬਹੁਤ ਪ੍ਰਾਊਡ ਫੀਲ ਕਰਦਾ ਕਿ ਮੈਂ ਇੱਕ ਕੋਚ ਦੇ ਨਾਤੇ ਇੱਕ ਬਹੁਤ ਵਧੀਆ ਚੈਂਪੀਅਨ ਤਿਆਰ ਕੀਤੇ ਆ ਜੋ ਵੀ ਆਉਣ ਵਾਲੇ ਸਮੇਂ ਵਿੱਚ ਯੂਥ ਲਈ ਬਹੁਤ ਵਧੀਆ ਉਦਾਹਰਣ ਨੇ ਤੇ ਅਕੀ ਵੀ ਸਾਰਿਆਂ ਨੂੰ ਉਸ ਨੂੰ ਜਾਂ ਸਾਰੇ ਲੜਕੇ ਜਾਂ ਲੜਕੀਆਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਇੱਕ ਅੱਛੇ ਕੰਮ ਲਈ ਇੱਕ ਅੱਛੇ ਕੰਮ ਨੂੰ ਲੱਗੋ ਨਸ਼ਿਆਂ ਨੂੰ ਛੱਡੋ ਤੇ ਜਿੰਮਲ ਆਪਣੀ ਸਿਹਤ ਉੱਤੇ ਅੰਧਵਿਸ਼ਵਾਸ ਤੇ ਮਾਪਿਆਂ ਦਾ ਨਾਰੋਸ਼ਨ ਕਰੋ ਓਕੇ ਥੈਂਕ ਯੂ ਤਾਂ ਬਿਲਕੁਲ ਦੇਖ ਸਕਦੇ ਆ ਕਿ ਇਹ ਲੋਕ ਜਿਹੜੇ ਅੱਜ ਇੱਥੇ ਜਿਹੜੇ ਇਹ ਬਾਡੀ ਬਿਲਡਰ ਪਹੁੰਚੇ ਨੇ ਤਾਂ ਉਹਨਾਂ ਦੇ ਵੱਲੋਂ ਆਪਣੇ ਕੋਚ ਜਿਹੜੇ ਟ੍ਰੇਨਰ ਨੇ ਇਹਨਾਂ ਦੇ ਰਣਵੀਰ ਸਿੰਘ ਉਹਨਾਂ ਦਾ ਥੈਂਕ ਯੂ ਕੀਤਾ ਜਾ ਰਿਹਾ ਔਰ ਅੱਜ ਇੱਕ ਚੰਗੀਆਂ ਉਪਲਬਧੀਆਂ ਜਿਹੜੀਆਂ ਇਹਨਾਂ ਨੇ ਹਾਸਲ ਕੀਤੀਆਂ ਨੇ ਔਰ ਇਹਨਾਂ ਦਾ ਲੋਕਾਂ ਨੂੰ ਮੈਸੇਜ ਆਇਆ ਹੋਰ ਨਾ ਨੌਜਵਾਨਾਂ ਨੂੰ ਮੈਸੇਜ ਆਇਆ ਕਿ ਨਸ਼ਿਆਂ ਦਾ ਰੁਝਾਨ ਛੱਡ ਕੇ ਸਾਨੂੰ ਆਪਣੇ ਜਿਹੜਾ ਹੈ ਅੱਗੇ ਵਧਣ ਦੇ ਵੱਲ ਸੋਚਣਾ ਚਾਹੀਦਾ ਹੈ ਤਾਂ ਇਸ ਦੇ ਵਿੱਚ ਜਿਹੜਾ ਹੈ ਅਸੀਂ ਚੰਗੀਆਂ ਅਚੀਵਮੈਂਟਸ ਜਿਹੜੀਆਂ ਉਹ ਕਰ ਸਕਦੇ ਹਾਂ ਯਗਬਾਣੀ ਟੀਵੀ ਦੇ ਲਈ ਕੈਪਟਨ ਸਿੰਘ ਮੈਤਾ ਚੌਕ